ਹਨੂਮਾਨਗੜ੍ਹ ਦੇ ਟਿੱਬੀ ਇਲਾਕੇ ਵਿੱਚ ਬਣ ਰਹੀ ਫੈਕਟਰੀ ਨੂੰ ਧੱਕੇ ਨਾਲ ਲਾਉਣਾ ਚਾਹੁੰਦੀ ਸੀ ਸਰਕਾਰ, ਪਰ ਅੱਗੋਂ ਹਨੂਮਾਨਗੜ੍ਹ ਵਾਲੇ ਵੀ ਪੂਰੇ ਹਿੰਡ ਦੇ ਪੱਕੇ ਨਿਕਲੇ। ਉਹਨਾਂ ਨੇ ਕੱਢ ਕੇ ਦਿਖਾਤਾ ਧੌਣ ਚੋਂ ਕਿੱਲਾ ਅਤੇ ਪੱਟ ਕੇ ਮਾਰੀ ਸਾਰੀ ਫੈਕਟਰੀ ਅਤੇ ਗੱਡਤਾ ਕਿਸਾਨੀ ਦਾ ਝੰਡਾ। ਕਾਰਪੋਰੇਟ ਘਰਾਣਿਆਂ ਨੇ ਬੜਾ ਜ਼ੋਰ ਲਾਇਆ ਸੀ ਇਸ ਇਲਾਕੇ ਨੂੰ ਖਰਾਬ ਕਰਨ ਵਾਸਤੇ, ਕਿਉਂਕਿ ਜੇਕਰ ਇਹ ਫੈਕਟਰੀ ਜੋ ਇਥਨੋਲ ਵਾਲੀ ਹੈ ਇੱਥੇ ਲੱਗ ਜਾਂਦੀ ਤਾਂ ਜੀਰੇ ਫੈਕਟਰੀ ਦੀ ਤਰ੍ਹਾਂ ਇੱਥੇ ਦੇ ਥੱਲੇ ਦਾ ਪਾਣੀ ਨੂੰ ਵੀ ਇਹਨਾਂ ਨੇ ਪੂਰੀ ਤਰ੍ਹਾਂ ਗੰਧਲਾ ਕਰ ਦੇਣਾ ਸੀ, ਜ਼ਹਿਰੀਲਾ ਕਰ ਦੇਣਾ ਸੀ। ਜਿਸ ਕਰਕੇ ਪਹਿਲਾਂ ਜੋ ਸੰਤਾਪ ਪੰਜਾਬ ਨੇ ਹੰਢਾਇਆ, ਕੈਂਸਰ ਦੇ ਸਾਰੇ ਤੋਂ ਜ਼ਿਆਦਾ ਮਰੀਜ਼ ਪੰਜਾਬ ਤੋਂ ਹੀ ਆਉਂਦੇ ਹਨ ਅਤੇ ਹੁਣ ਇਹਨਾਂ ਦੀ ਅੱਖ ਹਨੂਮਾਨਗੜ੍ਹ ਦੇ ਇਸ ਹਰੇ ਭਰੇ ਅਤੇ ਸ਼ਾਂਤ ਪੇਂਡੂ ਇਲਾਕੇ ਤੇ ਪੈ ਗਈ। ਪਤਾ ਨਹੀਂ ਇਹ ਲੋਕ ਕਿਉਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਪਿੱਛੇ ਲੱਗੇ ਹੋਏ ਹਨ। ਜਿੱਥੇ ਇੰਨੇ ਟਿੱਬੇ ਹਨ, ਬਾਗੜ ਦਾ ਇਲਾਕਾ ਰੁੱਖਾ ਪਿਆ ਹੈ, ਜਮਾਂ ਖੁੱਲ੍ਹਾ ਪਿਆ ਹੈ, ਉੱਥੇ ਜਾ ਕੇ ਫੈਕਟਰੀ ਲਾ ਲਓ। ਉੱਥੇ ਦਾ ਪਾਣੀ ਤਾਂ ਹੈ ਨਹੀਂ, ਉੱਥੇ ਦਾ ਪਾਣੀ ਖਰਾਬ ਕਰ ਲਓ, ਉੱਥੇ ਜਾ ਕੇ ਫੈਕਟਰੀ ਲਾ ਸਕਦੇ ਸਨ। ਪਰ ਇਹਨਾਂ ਨੇ ਇਹ ਤਾਂ ਪੰਜਾਬ ਅਤੇ ਹਰਿਆਣੇ ਦੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੂੰ ਹੀ ਚੁਣਿਆ, ਜੋ ਕਿ ਹਰਿਆ ਭਰਿਆ ਹੈ। ਇੱਥੇ ਸਾਰੇ ਕਿਸਾਨ ਰਲ ਮਿਲ ਕੇ ਰਹਿੰਦੇ ਹਨ, ਵੱਖ-ਵੱਖ ਤਰ੍ਹਾਂ ਦੀ ਕੌਮਾਂ ਰਹਿੰਦੀਆਂ ਹਨ ਅਤੇ ਪੂਰਾ ਭਾਈਚਾਰਕ ਸਾਂਝ ਹੈ। ਇੱਥੋਂ ਦੇ ਲੋਕ ਪੰਜਾਬੀ ਵਧੀਆ ਜਾਣਦੇ ਹਨ, ਰਾਜਸਥਾਨੀ ਵੀ ਵਧੀਆ ਜਾਣਦੇ ਹਨ ਅਤੇ ਹਰਿਆਣਵੀ ਵੀ ਚੰਗੀ ਤਰ੍ਹਾਂ ਬੋਲ ਲੈਂਦੇ ਹਨ, ਯਾਨੀ ਕਿ ਤਿੰਨੇ ਭਾਸ਼ਾਵਾਂ ਦਾ ਸੁਮੇਲ ਕਹਿ ਸਕਦੇ ਹਾਂ। ਪੂਰੇ 2 ਸਾਲ ਹੋ ਗਏ ਟਿੱਬੀ ਖੇਤਰ ਦੇ ਰਾਠੀ ਖੇੜੇ ਦੇ ਪਿੰਡ ਵਿੱਚ ਫੈਕਟਰੀ ਦੇ ਵਿਰੋਧ ਕਰਦਿਆਂ, ਪਰ ਮਜਾਲ ਹੈ ਪ੍ਰਸ਼ਾਸਨ ਜਾਂ ਕਿਸੇ ਸਰਕਾਰ ਜਾਂ ਕਾਰਪੋਰੇਟ ਘਰਾਣੇ ਨੂੰ ਇਹਨਾਂ ਕਿਸਾਨਾਂ ਦੀ ਕੋਈ ਚਿੰਤਾ ਹੋਵੇ, ਬਲਕਿ ਪ੍ਰਸ਼ਾਸਨ ਅਤੇ ਕਾਰਪੋਰੇਟ ਘਰਾਣੇ ਜੋ ਕਿ ਵੱਡੀਆਂ-ਵੱਡੀਆਂ ਫੈਕਟਰੀਆਂ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਹਣ ਵਾਸਤੇ ਦਿਨ ਰਾਤ ਵਿੱਚ ਲੱਗੇ ਹੋਏ ਹਨ, ਪੂਰਾ ਪ੍ਰਸ਼ਾਸਨ ਉਹਨਾਂ ਦੇ ਨਾਲ ਖੜ੍ਹਾ ਹੋਇਆ ਦਿਖਾਈ ਦਿੰਦਾ ਹੈ। ਤੇ ਦੂਜੇ ਪਾਸੇ ਆਪਣੇ ਹੱਕਾਂ ਲਈ ਲੜਦੇ ਹੋਏ ਕਿਸਾਨਾਂ ਨੇ ਇਹ ਸਾਬਿਤ ਕਰ ਦਿੱਤਾ ਕਿ ਰਾਜਸਥਾਨੀ ਵੀ ਕਿਸੇ ਗੱਲ ਤੋਂ ਘੱਟ ਨਹੀਂ। ਜੇਕਰ ਪੰਜਾਬ ਨੇ ਦਿੱਲੀ ਦੇ ਧੌਣ ਚੋਂ ਕਿੱਲਾ ਕੱਢਿਆ ਸੀ ਤਾਂ ਰਾਜਸਥਾਨ ਕਿਵੇਂ ਪਿੱਛੇ ਰਹਿ ਸਕਦਾ ਹੈ? ਰਾਜਸਥਾਨ ਨੇ ਵੀ ਉਹ ਚੱਕ ਕੇ ਮਾਰੀ ਸਾਰੀ ਫੈਕਟਰੀ। ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਤੇ ਤਾਂ 2 ਸਾਲ ਹੋ ਗਏ ਸੀ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ, ਪਰ ਜਦੋਂ ਕਿਸਾਨਾਂ ਨੇ ਹਿੰਮਤ ਕੀਤੀ ਤਾਂ ਵੱਡੇ ਵੱਡੇ ਸਿਆਸਤਦਾਨਾਂ ਦੇ ਮਹਿਲ ਤੱਕ ਨੂੰ ਹਿਲਾ ਕੇ ਰੱਖ ਦਿੱਤਾ। ਭਾਵੇਂ ਕਿ ਸਰਕਾਰ ਨੇ 2 ਦਿਨ ਲਈ ਪੂਰੇ ਹਨੂਮਾਨਗੜ੍ਹ ਦੇ ਵਿੱਚ ਇੰਟਰਨੈਟ ਨੂੰ ਬੰਦ ਕਰ ਦਿੱਤਾ ਸੀ, ਤਾਂ ਕਿ 17 ਤਰੀਕ ਨੂੰ ਜੋ ਮਹਾਂ ਪੰਚਾਇਤ ਰੱਖੀ ਹੋਈ ਸੀ, ਉਸ ਦੀ ਖਬਰ ਲੋਕਾਂ ਤੱਕ ਨਾ ਪਹੁੰਚ ਸਕੇ, ਉਹਨਾਂ ਦੀ ਤਸਵੀਰਾਂ, ਉਹਨਾਂ ਦੀ ਵੀਡੀਓ ਲੋਕਾਂ ਤੱਕ ਨਾ ਪਹੁੰਚ ਸਕਣ। 17 ਤਰੀਕ ਦੀ ਮਹਾਂ ਪੰਚਾਇਤ ਨੇ ਜੋ